ਕਰ ਦਿੰਦੇ ਆ। ਕੋਈ ਵੀ ਕਮੈਂਟ ਕਰ ਦਿੰਦੇ, ਮੈਂ ਅੱਜ ਤੱਕ ਕਦੇ ਕਿਸੇ ਦਾ ਜਵਾਬ ਨਹੀਂ ਦਿੱਤਾ। ਜਿਉਂਦੇ ਵੱਸਦੇ ਰਹੋ ਵੀਰੇ। ਬਸ ਦੀਵਾਲੀ ਵਾਲੇ ਦਿਨ ਅਗਲੇ ਦਾ ਦਿਲ ਦੁਖਾਉਣਾ ਗਲਤ ਆ ਤੁਹਾਡੇ ਵਾਸਤੇ ਗੱਲ ਇਹ। ਐਵੇਂ ਤੁਸੀਂ ਬਿਨਾਂ ਮਤਲਬ ਦੇ ਮੈਨੂੰ ਟਾਰਚਰ ਕਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਭੈਣ ਭਰਾਵਾਂ ਨੂੰ। ਤੇ ਮੈਂ ਅੱਜ ਸਵੇਰੇ ਨਾ ਵੈਸੇ ਹੀ ਵੀਡੀਓ ਪਾਈ ਸੀਗੀ ਬਾਈ ਮੈਂ ਇੰਸਟਾਗ੍ਰਾਮ ਤੇ, ਤੇ ਸਾਰਿਆਂ ਨੇ ਕਿਹਾ, ਕਹਿੰਦੇ ਤੇਰੇ ਗਿੱਟੇ ਕਾਲੇ ਆ, ਤੂੰ ਆਏਂ ਆ, ਤੇਰੀ ਸ਼ਕਲ ਨਹੀਂ ਚੱਜ ਦੀ। ਬਹੁਤ ਭੈਣਾਂ ਨੇ, ਬਹੁਤ ਭਰਾਵਾਂ ਨੇ ਕਮੈਂਟ ਕੀਤੇ ਹਨਾ। ਤੇ ਤੁਸੀਂ ਵੀਰੇ ਕਹੀ ਚੱਲੋ, ਠੀਕ ਹੈ, ਜੋ ਵੀ ਤੁਹਾਡੇ ਮਨ ਚ ਆਉਂਦੀ ਆ, ਪਰ ਮੈਂ ਕਿਸੇ ਨੂੰ ਮਾੜਾ ਹੀ ਨਹੀਂ ਬੋਲਦੀ ਵੀਰੇ। ਨਾ ਮੈਂ ਮਾੜਾ ਬੋਲਣਾ, ਨਾ ਮੈਨੂੰ ਮਤਲਬ ਆ ਮਾੜਾ ਬੋਲਣ ਦੀ। ਤੁਸੀਂ ਜਿਹਨੇ ਜਿਹਨੇ ਵੀ ਕਮੈਂਟ ਕੀਤੇ ਆ ਭੈਣ ਭਰਾਵਾਂ ਨੇ, ਜਿਉਂਦੇ ਵਸਦੇ ਰਹੋ ਤੇ ਤੰਦਰੁਸਤੀ ਬਖਸ਼ੇ ਤੁਹਾਨੂੰ ਬਾਬਾ ਜੀ, ਚੜ੍ਹਦੀ ਕਲਾ 'ਚ ਰੱਖੇ। ਤੇ ਮੈਂ ਤਾਂ ਇੱਕ ਗੱਲ ਕਹਿਨੀ ਆ ਵੀਰੇ, ਤੁਸੀਂ ਅਗਲੇ ਦੇ ਰੰਗ ਰੂਪ ਨੂੰ ਨਾ ਪਰਖਿਆ ਕਰੋ ਹਨਾ। ਕੋਈ ਲੋੜ ਨਹੀਂ ਕਿਸੇ ਦਾ ਦਿਲ ਦੁਖਾਉਣ ਦੀ। ਮੈਂ ਕਿਸੇ ਦਾ ਦਿਲ ਨਹੀਂ ਦੁਖਾਉਂਦੀ। ਮੈਂ ਅੱਜ ਤੀਕਰ ਮੈਂ ਕਦੇ ਕਿਸੇ ਨੂੰ ਮਾੜਾ ਹੀ ਨਹੀਂ ਕਹਿੰਦੀ। ਤੁਸੀਂ ਭੜਕ ਦੇਣੇ ਕਮੈਂਟ ਕਰ ਦਿੰਦੇ ਆ। ਕੋਈ ਵੀ ਕਮੈਂਟ ਕਰ ਦਿੰਦੇ, ਮੈਂ ਅੱਜ ਤੀਕਰ ਕਦੇ ਕਿਸੇ ਦਾ ਜਵਾਬ ਨਹੀਂ ਦਿੱਤਾ। ਜਿਉਂਦੇ ਵੱਸਦੇ ਰਹੋ ਵੀਰੇ। ਬਸ ਦੀਵਾਲੀ ਵਾਲੇ ਦਿਨ ਅਗਲੇ ਦਾ ਦਿਲ ਦੁਖਾਉਣਾ ਗਲਤ ਆ ਤੁਹਾਡੇ ਵਾਸਤੇ ਗੱਲ ਇਹ। ਐਵੇਂ ਤੁਸੀਂ ਬਿਨਾਂ ਮਤਲਬ ਦੇ ਮੈਨੂੰ ਟਾਰਚਰ ਕਰਦੇ ਰਹਿੰਦੇ ਹੋ। ਕਮੈਂਟ ਕਰਨ, ਰੰਗ ਰੂਪ ਤੋਂ ਕੀ ਹੋ ਜਾਊਗਾ ਰੰਗ ਰੂਪ ਨਾਲ? ਤੁਸੀਂ ਅਗਲੇ ਦੇ ਗਿੱਟਿਆਂ ਤੀਕਰ ਪਰਖਦੇ ਹੋ, ਕਿਉਂ ਬਈ? ਮੈਂ ਤੁਹਾਨੂੰ ਮਾੜਾ ਕਦੇ ਕਿਹਾ ਬਈ ਅੱਜ ਤੀਕਰ? ਕੋਈ ਵੀ ਬੰਦਾ ਬੁੜੀ ਕਹਿ ਦੇ।